ਇਹ ਧਾਮੀ ਸਾਹਿਬ ਨੇ ਤੇ ਖਾਸ ਕਰਕੇ ਜਿਹੜਾ ਉੱਥੋਂ ਦਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ ਪੱਖੋਕੇ, ਇਹਨਾਂ ਦੋਵਾਂ ਦੀ ਮਿਲੀ ਭੁਗਤ ਨਾਲ ਇਹ ਕਰੋੜਾਂ ਰੁਪਏ ਦਾ ਜਿਹੜਾ ਸੌਦਾ ਸੀਗਾ, ਇਹ ਡਕਾਰ ਗਏ। ਜਿਹੜੀਆਂ ਥਾਵਾਂ ਸਿੱਖਾਂ ਨੇ ਇੱਕ ਤਿਆਗ ਦੀ ਭਾਵਨਾ ਤੇ ਦਾਨ ਦੀ ਭਾਵਨਾ ਨਾਲ ਗੁਰੂ ਘਰ ਨੂੰ ਦਾਨ ਦਿੱਤੀਆਂ, ਤੇ ਪ੍ਰਬੰਧਕ ਕਮੇਟੀ ਕਿਸੇ ਵੀ ਦਾਨ ਦਿੱਤੀ ਹੋਈ ਜਗ੍ਹਾ ਨੂੰ ਨਿਲਾਮ ਨਹੀਂ ਕਰ ਸਕਦੀ। ਧਾਮੀ ਸਾਹਿਬ ਨੂੰ ਇਹ ਹਰਾਮ ਖਾਣ ਤੋਂ ਬਾਜ਼ ਆਉਣਾ ਚਾਹੀਦਾ ਹੈ। ਇਹ ਜੇ ਬਾਜ਼ ਨਾ ਆਏ ਤੇ ਇਹ ਪੱਖੋਕੇ ਸਾਹਿਬ ਤੇ ਇੱਕ ਇਹ ਧਾਮੀ ਸਾਹਿਬ ਇਹ ਜਾਣ ਲੈਣ ਕਿ ਇਹਨਾਂ ਨੂੰ ਅੱਜ ਨਹੀਂ ਤੇ ਕੱਲ੍ਹ ਇਹਦਾ ਹਿਸਾਬ ਕਿਤਾਬ ਦੇਣਾ ਪਊਗਾ। ਬਾਬਾ ਜਗਤਾਰ ਸਿੰਘ ਨੇ ਚਾਰ ਪਾਸਿਆਂ ਤੋਂ ਖੁੱਲ੍ਹੇ ਮਕਾਨ ਲੈ ਕੇ ਪੈਸੇ, ਮੂੰਹ ਮੰਗੇ ਪੈਸੇ ਦੇ ਕੇ ਤੇ ਰਾਹ ਬਣਾ ਕੇ ਡਿਉਢੀਆਂ ਬਣਾਈਆਂ ਨੇ, ਤੇ ਇਹ ਲੋਕਾਂ ਦੀ ਦਿੱਤੀ ਹੋਈ ਜ਼ਮੀਨ ਨੂੰ ਵੇਚ ਰਹੇ ਨੇ, ਨਿਲਾਮ ਕਰ ਰਹੇ ਨੇ। ਤੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਬੜੇ ਗੁਨਾਹ ਕਰ ਰਹੇ ਨੇ ਤੇ ਕੌਮ ਨਾਲ ਧਰੋਹ ਕਰ ਰਹੇ ਨੇ ਤੇ ਲਗਾਤਾਰ ਕਰ ਰਹੇ ਨੇ, ਤੇ ਅਸੀਂ ਬਾਰ-ਬਾਰ ਵਾਰਨਿੰਗ ਦੇ ਰਹੇ ਹਾਂ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਨਾ ਹੀ ਇਹ ਕੌਮ ਨੂੰ ਜਵਾਬ ਦੇ ਰਹੇ ਨੇ, ਨਾ ਹੀ ਸਾਨੂੰ ਕੋਈ ਜਵਾਬ ਦੇ ਰਹੇ, ਨਾ ਪ੍ਰੈਸ ਨੂੰ ਜਵਾਬ ਦੇ ਰਹੇ ਨੇ। ਇਹ ਅੱਜ ਵੀ ਮੈਨੂੰ ਲੱਗਦਾ ਕਿ ਜੋ ਕੁਝ ਮੈਂ ਕਹੂੰਗਾ ਉਦੋਂ ਇਹ ਜਵਾਬ ਨਹੀਂ ਦੇਣਗੇ, ਮੈਨੂੰ ਲੱਗਦਾ ਹੈ, ਕਿਉਂਕਿ ਪਹਿਲੇ ਕਿਸੇ ਵੀ ਜਿਹੜੇ ਮੁੱਦੇ ਜਿੰਨੇ ਵੀ ਅਸੀਂ ਉਠਾਏ ਨੇ ਜਾਂ ਉਠਾਉਂਦੇ ਆ, ਬਾਰ-ਬਾਰ ਉਠਾਉਂਦੇ ਆ, ਪਰ ਇਹ ਜਵਾਬ ਨਹੀਂ ਦਿੰਦੇ। ਇਹ ਕੌਮ ਦਾ ਬਹੁਤ ਵੱਡਾ ਵਡਮੁੱਲਾ ਨੁਕਸਾਨ ਕਰ ਰਹੇ ਨੇ, ਸਿਧਾਂਤ ਦਾ ਨੁਕਸਾਨ ਕਰ ਰਹੇ ਨੇ ਤੇ ਖਾਸ ਕਰਕੇ ਲੋਕਾਂ ਦੀ ਸ਼ਰਧਾ ਤੇ ਭਾਵਨਾ ਦੇ ਉੱਤੇ ਵੀ ਇਹ ਹੁਣ ਬਿਜਲੀਆਂ ਸੁੱਟਣ ਲੱਗ ਪਏ। ਮੈਂ ਤੁਹਾਨੂੰ ਧਿਆਨ ਲਿਜਾਣਾ ਚਾਹੁੰਦਾ ਤਰਨਤਾਰਨ। ਤਰਨਤਾਰਨ ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪਵਿੱਤਰ ਸਥਾਨ ਆ ਦਰਬਾਰ ਸਾਹਿਬ, ਉਹਦੇ ਚਾਰ ਚੁਫੇਰੇ ਕੁਝ ਦੁਕਾਨਾਂ ਨੇ, ਜਗ੍ਹਾ ਆ ਜਿਹੜੀਆਂ ਕਮਰਸ਼ੀਅਲ ਨੇ, ਬੜੀਆਂ ਕੀਮਤੀ ਜਗ੍ਹਾ ਨੇ। ਉੱਥੇ ਇਹਨਾਂ ਨੇ ਲਗਾਤਾਰ 40 ਦਫਾ ਨੋਟਿਸ ਦੇ ਕੇ, ਬੁਲਾ ਕੇ, ਇਹ ਅਸੀਂ ਕਰ ਰਹੇ ਹਾਂ, ਨਿਲਾਮ ਕਰ ਰਹੇ ਹਾਂ, ਪਰ ਰੱਦ ਕੀਤੀਆਂ ਨੇ ਉਹ ਮੀਟਿੰਗਾਂ। ਹੁਣ ਇਹਨਾਂ ਨੇ ਅਚਾਨਕ ਆਪਣੀ ਕਰ ਕਰਾ ਕੇ ਤੇ ਜਿਹੜਾ ਧਰੋਹ ਕੀਤਾ, ਉਹ ਇਹ ਕੀਤਾ ਕਿ ਜਿਹੜਾ ਪਲਾਟ, ਜਿਹੜੀ ਜਗ੍ਹਾ ਕਮਰਸ਼ੀਅਲ ਜਗ੍ਹਾ 60 ਲੱਖ ਦੀ ਆ, ਉਹਨੂੰ 16 ਲੱਖ ਚ ਨਿਲਾਮੀ ਦੇ ਦਿੱਤੀ ਆਪਣੇ ਬੰਦਿਆਂ ਨੂੰ। ਜਿਹੜੀ 50 ਲੱਖ ਦੀ ਆ, ਉਹਨੂੰ 9 ਲੱਖ ਦੇ ਵਿੱਚ ਦੇ ਦਿੱਤਾ। ਇਹ ਬੜੀਆਂ ਕੀਮਤੀ ਜਗ੍ਹਾ ਨੇ ਜਿਹੜੀਆਂ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਨੇ, ਤੇ ਜਿਹੜੀਆਂ ਥਾਵਾਂ ਸਿੱਖਾਂ ਨੇ ਇੱਕ ਤਿਆਗ ਦੀ ਭਾਵਨਾ ਤੇ ਦਾਨ ਦੀ ਭਾਵਨਾ ਨਾਲ ਗੁਰੂ ਘਰ ਨੂੰ ਦਾਨ ਦਿੱਤੀਆਂ, ਤੇ ਪ੍ਰਬੰਧਕ ਕਮੇਟੀ ਕਿਸੇ ਵੀ ਦਾਨ ਦਿੱਤੀ ਹੋਈ ਜਗ੍ਹਾ ਨੂੰ ਨਿਲਾਮ ਨਹੀਂ ਕਰ ਸਕਦੀ। ਇਹ ਨਿਲਾਮ, ਇਹ ਜਿਹੜੇ ਧਾਮੀ ਸਾਹਿਬ ਨੇ, ਵਕੀਲ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਵੀ ਜਗ੍ਹਾ ਦਾਨ ਦੇ ਵਿੱਚ ਮਿਲੀ ਆ ਗੁਰੂ ਘਰ ਨੂੰ, ਉਹਨੂੰ ਉਸ ਭਾਵਨਾ ਦੇ ਤਹਿਤ ਹੀ ਵਰਤਿਆ ਜਾ ਸਕਦਾ ਜਿਹੜੀ ਭਾਵਨਾ ਦੇ ਤਹਿਤ ਉਹਨਾਂ ਦਾਨ ਕੀਤੀ ਹੈ।
ਇਹ ਤੇ ਐਕਵਾਇਰ ਕਰਨ ਵੇਲੇ ਕੋਈ ਪ੍ਰੋਬਲਮ ਆ ਜਾਏ ਤੇ ਉਦੋਂ ਸਰਕਾਰ ਦੇ ਨਾਲ ਲੈਣ ਦੇਣ ਹੋ ਸਕਦਾ, ਉਹ ਵੀ ਤਬਾਦਲਾ ਹੋ ਸਕਦਾ, ਵੇਚੀ ਨਹੀਂ ਜਾ ਸਕਦੀ। ਇਹ ਗੁਰੂ ਘਰ ਦੀਆਂ ਥਾਵਾਂ ਉਹ ਨੇ ਜਿਨ੍ਹਾਂ ਦੀ ਸੇਵਾ ਸੰਭਾਲ ਹੋ ਸਕਦੀ ਹੈ, ਵੇਚੀਆਂ ਨਹੀਂ ਜਾ ਸਕਦੀਆਂ। ਪਰ ਇਹ ਧਾਮੀ ਸਾਹਿਬ ਨੇ ਤੇ ਖਾਸ ਕਰਕੇ ਜਿਹੜਾ ਉੱਥੋਂ ਦਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ ਪੱਖੋਕੇ, ਇਹਨਾਂ ਦੋਵਾਂ ਦੀ ਮਿਲੀ ਭੁਗਤ ਨਾਲ ਇਹ ਕਰੋੜਾਂ ਰੁਪਏ ਦਾ ਜਿਹੜਾ ਸੌਦਾ ਸੀਗਾ ਇਹ ਡਕਾਰ ਗਏ। ਇਹਨਾਂ ਦੇ ਨਾਲ ਇੱਕ ਹੋਰ ਵੀ ਉੱਥੋਂ ਦਾ ਸਿਵਲੀਅਨ ਹੈਗਾ ਜਿਹੜਾ ਸੁਸਾਇਟੀਆਂ ਦਾ ਪ੍ਰਧਾਨ ਹੈ, ਮੈਂ ਉਹਦਾ ਨਾਂ ਨਹੀਂ ਲੈਣਾ। ਉਹ ਇਹ ਮਿਲ ਕੇ ਇਹਨਾਂ ਨੇ ਸਾਰਾ ਕੁਕਰਮ ਕੀਤਾ। ਤੇ ਇਹ ਮੈਂ ਇਮੀਡੀਏਟਲੀ ਇਹਨੂੰ ਕਹੂੰਗਾ ਰਜਿੰਦਰ ਸਿੰਘ ਧਾਮੀ ਨੂੰ ਕਿ ਇਸ ਫੈਸਲੇ ਨੂੰ ਰੱਦ ਕਰੇ। ਇਹ ਜਿਹੜਾ ਇਹਨਾਂ ਐਗਜ਼ੈਕਟਿਵ ਦੇ ਵਿੱਚ ਲੈ ਚੁੱਕੇ ਨੇ, ਇਹ ਜਿਹੜਾ ਫੈਸਲਾ ਇਹਨਾਂ ਐਗਜ਼ੈਕਟਿਵ 'ਚ ਲੈ ਕੇ, ਜਿਹੜੀ ਹੁਣ ਪਿੱਛੇ ਜੇ ਮੀਟਿੰਗ ਹੋਈ ਆ ਉਹਦੇ ਵਿੱਚ ਲੈ ਕੇ ਇਹਨਾਂ ਨਿਲਾਮੀ ਕੀਤੀ ਹੈ। ਨਿਲਾਮੀ ਆਪਣਿਆਂ ਨੂੰ ਬੁਲਾ ਕੇ ਕੀਤੀ, ਦੂਜਿਆਂ ਨੂੰ ਨਹੀਂ ਕੀਤੀ, ਕਿਉਂਕਿ ਪਹਿਲਾਂ ਜਦੋਂ ਦੂਸਰੇ ਲੋਕ ਆਉਂਦੇ ਸੀ ਉਦੋਂ 40 ਮੀਟਿੰਗਾਂ ਹੋਈਆਂ, 40 ਵਾਰੀ ਸੱਦਿਆ ਤੇ ਰੱਦ ਕਰਤਾ, ਮੀਟਿੰਗਾਂ ਰੱਦ ਕਰਤੀਆਂ, ਬੈਠੇ ਬੈਠੇ ਨਹੀਂ। ਪਰ ਹੁਣ ਇਹਨਾਂ ਨੇ ਅਚਾਨਕ ਜਿਹੜਾ ਨਾ ਬੁੱਕਲ 'ਚ ਲੱਡੂ ਭੋਰ ਕੇ ਇਹ ਕਰੋੜਾਂ ਰੁਪਈਆਂ ਦੀਆਂ ਜ਼ਮੀਨਾਂ, 60 ਲੱਖ ਦੀ ਜ਼ਮੀਨ ਜਿਹੜੀ ਉਹਨੂੰ 16 ਲੱਖ ਦਿੱਤਾ, 9 ਲੱਖ 'ਚ ਦਿੱਤਾ, ਇਸ ਤਰ੍ਹਾਂ 16 ਲੱਖ ਵੱਧ ਤੋਂ ਵੱਧ ਕੀਮਤ ਆ। ਤੇ ਇਹ ਧਾਮੀ ਸਾਹਿਬ ਨੂੰ ਇਹ ਹਰਾਮ ਖਾਣ ਤੋਂ ਬਾਜ਼ ਆਉਣਾ ਚਾਹੀਦਾ ਹੈ, ਕੌਮ ਨੂੰ ਜਵਾਬਦੇਹ ਹੋਣਾ ਚਾਹੀਦਾ ਹੈ। ਇਹ ਪ੍ਰਧਾਨ ਆ ਤੇ ਇਹ ਖਾਸ ਕਰਕੇ ਇਹ ਜੇ ਬਾਜ਼ ਨਾ ਆਏ ਤੇ ਇਹ ਪੱਖੋਕੇ ਸਾਹਿਬ ਤੇ ਇੱਕ ਇਹ ਧਾਮੀ ਸਾਹਿਬ ਇਹ ਜਾਣ ਲੈਣ ਕਿ ਇਹਨਾਂ ਨੂੰ ਅੱਜ ਨਹੀਂ ਤੇ ਕੱਲ ਇਹਦਾ ਹਿਸਾਬ ਕਿਤਾਬ ਦੇਣਾ ਪਊਗਾ। ਬਾਬਾ ਜਗਤਾਰ ਸਿੰਘ ਜੀ ਨੇ ਕਾਰ ਸੇਵਾ ਵਾਲੇ, ਜਿਹੜੇ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਚਾਰ ਗੁਣੇ ਪੈਸੇ ਜ਼ਿਆਦਾ ਦੇ ਕੇ ਘਰ ਖਰੀਦ ਕੇ ਰਾਹ ਬਣਾ ਰਹੇ ਨੇ, ਗੁਰੂ ਘਰ ਨੂੰ ਜਾਣ ਵਾਲੇ ਡਿਉੜੀਆਂ ਬਣਾ ਰਹੇ ਨੇ, ਚਾਰ ਪਾਸਿਆਂ ਤੋਂ ਰਸਤੇ ਬਣ ਜਾਣ। ਬਹੁਤ ਭੀੜੇ ਬਾਜ਼ਾਰ ਹੁੰਦੇ ਸੀ, ਅਸੀਂ ਛੋਟੇ ਹੁੰਦਿਆਂ ਤੋਂ ਮੱਸਿਆ ਨਹਾਉਣ ਜਾਂਦੇ ਰਹੇ ਤੇ ਉਹ ਤੋਂ ਬੰਦਾ ਹੀ ਤੁਰ ਸਕਦਾ, ਸਾਈਕਲ ਨਹੀਂ ਜਾ ਸਕਦਾ, ਐਡੇ ਭੀੜੇ ਬਾਜ਼ਾਰ ਨੇ। ਤੋਂ ਬਾਬਾ ਜਗਤਾਰ ਸਿੰਘ ਨੇ ਚਾਰ ਪਾਸਿਆਂ ਤੋਂ ਖੁੱਲੇ ਮਕਾਨ ਲੈ ਕੇ, ਪੈਸੇ ਮੂੰਹ ਮੰਗੇ ਪੈਸੇ ਦੇ ਕੇ ਤੇ ਰਾਹ ਬਣਾ ਕੇ ਡਿਉੜੀਆਂ ਬਣਾਈਆਂ ਨੇ, ਤੇ ਇਹ ਲੋਕਾਂ ਦੀ ਦਿੱਤੀ ਹੋਈ ਜ਼ਮੀਨ ਨੂੰ ਵੇਚ ਰਹੇ ਨੇ, ਨਿਲਾਮ ਕਰ ਰਹੇ ਨੇ। ਇਹ ਕਿੱਡਾ ਵੱਡਾ ਕੁਕਰਮ ਆ। ਤੇ ਇਹ ਇਸ ਤੋਂ ਬਾਅਦ ਹੁਣ ਨੰਬਰ ਆ ਜਿਹੜਾ ਹਸਪੀਟਲ ਆ ਉੱਥੇ ਬਾਈਪਾਸ ਤੋਂ ਅੰਦਰ, ਜਦੋਂ ਬੜੀ ਵੱਡੀ ਜਗ੍ਹਾ ਉਹ ਹਸਪੀਟਲ ਨਹੀਂ ਚਲਾ ਸਕੇ, ਬੰਦ ਕਰ ਦਿੱਤਾ। ਬੜੀ ਵੱਡੀ ਬਿਲਡਿੰਗ ਬਣੀ ਉਹਦੀ, ਉਹ ਹੁਣ ਖੋਲਾ ਬਣਿਆ ਪਿਆ ਉਹਦੇ। ਇਹਦੇ ਤੋਂ ਬਾਅਦ ਇਹਨਾਂ ਦੀ ਅੱਖ ਉਹਦੇ ਤੇ ਆ। ਇਹ ਹੁਣ ਸਮਝ ਰਹੇ ਨੇ ਵੀ ਸਾਡੇ ਆਖਰੀ ਦਿਨ ਆ, ਸਾਡਾ ਸੂਰਜ ਛੁਪ ਚੁੱਕਾ ਤੇ ਅਸੀਂ ਜੋ ਕੁਝ ਵੀ ਇੱਥੋਂ ਵੱਟ ਸਕਦੇ ਆ, ਵੇਚ ਸਕਦੇ ਆ, ਉਹਨੂੰ ਵੇਚ ਵੱਟ ਕੇ, ਪਤਾ ਨਹੀਂ ਇਹ ਬਾਦਲ ਦਾ ਢਿੱਡ ਕਦੋਂ ਭਰੂਗਾ, ਉਹਦੇ ਪਰਿਵਾਰ ਦਾ ਕਦੋਂ ਭਰੂਗਾ, ਪਤਾ ਨਹੀਂ ਇਹ ਜਿਹੜੇ ਉਹਦੇ ਚਿਮਚੇ ਨੇ ਇਹਨਾਂ ਦੀਆਂ ਜੇਬਾਂ ਕਦੋਂ ਫੁੱਲ ਹੋਣਗੀਆਂ। ਇਹ ਪਤਾ ਨਹੀਂ ਕਿਉਂ ਗੁਰੂ ਘਰ ਨੂੰ ਇੰਨਾ ਵੱਡਾ ਨੁਕਸਾਨ ਪਹੁੰਚਾ ਰਹੇ। ਸਾਡੇ ਗਰੀਬ ਬੱਚੇ ਜਿਹੜੇ ਆ ਐਜੂਕੇਸ਼ਨ ਨਾ ਮਿਲਣ ਕਰਕੇ ਈਸਾਈ ਬਣਦੇ ਜਾ ਰਹੇ ਆ, ਉਹਨਾਂ ਦੀ ਇਹਨਾਂ ਨੂੰ ਕੋਈ ਚਿੰਤਾ ਨਹੀਂ।
ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ 'ਚ ਘਿਓ ਆ ਰਿਹਾ ਤੇ ਉਹ ਨਕਲੀ ਆ ਰਿਹਾ, ਪਾਲਮੋਲੀਨ ਦਾ ਬਣਿਆ ਹੋਇਆ, ਪੂਨੇ ਤੋਂ ਅੱਗੇ ਜਾ ਕੇ ਜਾਂ ਉੱਤਰਾਖੰਡ ਤੋਂ ਆ ਰਿਹਾ, ਵੇਰਕੇ ਦਾ ਨਹੀਂ ਲੈ ਰਹੇ। ਇਹ ਜ਼ਮੀਨਾਂ ਨਿਲਾਮ ਕਰ ਰਹੇ ਨੇ, ਜ਼ਮੀਨਾਂ ਲੀਜ਼ ਤੇ ਲੈ ਰਹੇ ਨੇ ਜਾਂ ਆਪਣਿਆਂ ਨੂੰ ਦੇ ਰਹੇ ਨੇ ਤੇ ਜ਼ਮੀਨਾਂ ਦੇ ਤਬਾਦਲੇ ਕਰ ਰਹੇ ਨੇ। ਜਿਹੜੀਆਂ ਕੀਮਤੀ ਜ਼ਮੀਨਾਂ ਨੇ, 12-12 ਕਰੋੜ ਦਾ ਕਿੱਲਾ, ਉਹਨੂੰ 50 ਲੱਖ ਦੇ ਵਿੱਚ ਕਿੱਲੇ ਦੇ ਨਾਲ ਬਦਲ ਕੇ ਕਿੱਲੇ ਦਾ ਕਿੱਲਾ ਗੁਰੂ ਘਰ 'ਚ ਪੂਰਾ ਕਰ ਦਿੰਦੇ ਤੇ ਮਲਾਈ ਆਪ ਖਾ ਜਾਂਦੇ। ਤੇ ਇਹ ਧਾਮੀ ਸਾਹਿਬ ਨੂੰ ਬਾਜ ਆਉਣਾ ਚਾਹੀਦਾ ਹੈ। ਮੈਂ ਬਾਰ-ਬਾਰ ਇਹ ਤੁਹਾਨੂੰ ਵੀ ਪਹਿਲਾਂ ਮੈਂ ਦੱਸ ਚੁੱਕਾ ਕਿ ਧਾਮੀ ਸਾਹਿਬ ਜਵਾਬ ਨਹੀਂ ਦਿੰਦੇ ਕੋਈ ਵੀ। ਨਾ ਦਿੱਤਾ ਲੌਂਗੋਵਾਲ ਨੇ ਜਵਾਬ, ਨਾ ਦਿੱਤਾ ਬੀਬੀ ਜਗੀਰ ਕੌਰ ਨੇ, ਨਾ ਦਿੱਤਾ ਭੂੰਦੜ ਨੇ, ਬਡੂੰਗਰ ਨੇ, ਨਾ ਇਹ ਧਾਮੀ ਦੇ ਰਹੇ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਸੀ, ਪੁਰਾਤਨ ਸਰੂਪ ਜਿਹੜੇ ਮਿਲਟਰੀ ਲੈ ਗਈ ਸੀ, ਉਹ ਵਾਪਸ ਦੇ ਗਈ। ਉਹ ਅੱਜ ਕੋਈ ਸਰੂਪ ਉਹਨੇ ਉਹਨਾਂ ਚੋਂ ਮਿਲ ਰਿਹਾ। ਤਕਰੀਬਨ 205 ਸਰੂਪ ਜਿਹੜੇ ਨੇ, 205 ਸਰੂਪ ਜਿਹੜੇ ਨੇ ਉਹ ਲਾਇਬ੍ਰੇਰੀ ਚੋਂ ਗਾਇਬ ਨੇ। 205 ਸਰੂਪ ਪੁਰਾਤਨ, ਦੋ ਖਰੜੇ ਜਨਮ ਸਾਖੀਆਂ ਦੇ, 28 ਹੁਕਮਨਾਮੇ। ਇਹ ਧਾਮੀ ਸਾਹਿਬ ਅੱਜ ਤੱਕ ਨਹੀਂ ਦੱਸ ਰਹੇ ਵੀ ਉਹ ਕਿੱਥੇ ਨੇ, ਨਾ ਇਹ ਰਿਪੋਰਟ ਲਿਖਾ ਰਹੇ ਨੇ ਕਿ ਸਾਡੇ ਗਾਇਬ ਹੋ ਚੁੱਕੇ ਨੇ। ਜੇ ਸਰਮਾਇਆ ਨਾ ਮਿਲਿਆ ਤੇ ਸਾਡਾ ਸ਼ੰਕਾ ਨਹੀਂ, ਇਹ ਗਰੰਟੀ ਆ, ਮੈਂ ਗਰੰਟੀ ਨਾਲ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੇਂਜ ਲਿਆਉਣ ਲਈ ਇਹ ਕੁਕਰਮ ਹੋਇਆ। ਤੇ ਇਹ ਗੁਰੂ ਗ੍ਰੰਥ ਸਾਹਿਬ ਦੇ ਪੁਰਾਤਨ ਸਰੂਪ ਕੱਛਾਂ 'ਚ ਮਾਰ ਕੇ ਨਹੀਂ ਜਾ ਸਕਦੇ, ਟਰੱਕਾਂ ਤੇ ਗਏ ਨੇ ਜਿੱਥੇ ਵੀ ਗਏ ਨੇ। ਤੇ ਜੇ ਇਹਨਾਂ ਨੂੰ ਪਤਾ ਨਹੀਂ ਤੇ ਇਹਨਾਂ ਨੂੰ ਕੋਈ ਅਧਿਕਾਰ ਨਹੀਂ, ਗੁਰੂ ਘਰ ਦੇ ਉੱਤੇ ਬੋਝ ਬਣੇ ਹੋਏ ਨੇ, ਇਹ ਆਪਣੇ ਥਾਵਾਂ ਖਾਲੀ ਕਰਨ ਤੇ ਇਹ ਕੌਮ ਨੂੰ ਜਵਾਬ ਦੇਣ। ਇੰਨੀ ਕੁ ਮੇਰੀ ਬੇਨਤੀ ਸੀ। ਮੈਨੂੰ ਆਸ ਹੈ ਕਿ ਧਾਮੀ ਇਹਦਾ ਬਿਲਕੁਲ ਜਵਾਬ ਦਊਗਾ। ਮੈਨੂੰ ਜਵਾਬ ਦੇਣਾ ਹੋਵੇ, ਮੈਂ ਪ੍ਰੈਸ 'ਚ ਆਉਣ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਪ੍ਰੈਸ 'ਚ ਬੁਲਾਵੇ, ਅਸੀਂ ਇਹਨੂੰ ਦੱਸਾਂਗੇ ਕਿਹੜੀਆਂ ਜਗ੍ਹਾ ਇਹਨੇ ਨਿਲਾਮ ਕੀਤੀਆਂ ਨੇ ਤੇ ਕਿਹਨਾਂ ਦੇ ਪੈਸੇ ਵੱਟੇ ਨੇ ਤੇ ਕਿਹੜੀਆਂ ਅਗਾਂਹ ਕਰਨ ਜਾ ਰਿਹਾ। ਤੇ ਇਹ ਰਜਿਸਟਰੀਆਂ ਕਰਾਉਣ ਤੋਂ ਪਹਿਲਾਂ ਇਹਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ, ਇਹ ਮਤਾ ਰੱਦ ਕਰਨਾ ਚਾਹੀਦਾ। ਜੇ ਇਹਦੀ ਰਜਿਸਟਰੀ ਹੋ ਗਈ ਤੇ ਇਹ ਬਹੁਤ ਵੱਡੇ ਗੁਨਾਹਗਾਰ ਹੋਣਗੇ, ਧਾਮੀ ਤੇ ਇੱਕ ਪੱਖੋਕੇ, ਦੋ ਜਣੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਭਰਾਵਾਂ ਦਾ।
ਇੱਕ ਸਿੰਘ ਸਾਹਿਬ, ਅੱਜ ਕੱਲ੍ਹ ਤਾਜ਼ਾ ਜਿਹੜਾ ਮਾਮਲਾ, ਜਿਸ ਤਰ੍ਹਾਂ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਵੀ ਬੜਾ
ਭਾਈ ਸਾਹਿਬ, ਇਹ ਨਾ ਮੇਰਾ ਇਹ ਜਿਹੜਾ ਮੁੱਦਾ ਹੈ ਨਾ, ਬੜਾ ਕੀਮਤੀ ਆ। ਤੁਸੀਂ ਕੱਲ੍ਹ ਨੂੰ ਜਿਹੜਾ ਮਰਜ਼ੀ ਸਵਾਲ ਮਹਿਰੋਂ ਦਾ ਕਰਿਓ, ਭੈਰੋਂ ਦਾ ਕਰਿਓ, ਅੱਜ ਨਹੀਂ।
ਗਾਇਬ ਨੇ।
ਹਾਂ।
ਚੇਂਜਿੰਗ ਹੋ ਸਕਦੀ ਹੈ। 250 ਤਬਦੀਲੀਆਂ ਵੇਦਾਂਤੀ ਜੀ ਆਪਣੇ ਜਿਉਂਦੇ ਜੀ ਕਰਕੇ ਗਏ।
ਉਹ ਦੇਖੋ, ਉਹ ਤੇ ਆਪ ਕਰ ਗਏ ਇੱਥੇ, ਤੇ ਇਹ ਪਤਾ ਨਹੀਂ ਜਿਨ੍ਹਾਂ ਨੇ ਜਿਹੜੇ ਲੈ ਕੇ ਗਏ ਉਹ ਕਰਨਗੇ, ਸਾਡੇ ਦੁਸ਼ਮਣ ਕਰਨਗੇ। ਜਿਹੜੀਆਂ ਤਬਦੀਲੀਆਂ ਕਰ ਗਏ ਉਹ ਕਿਸੇ ਨੂੰ ਪਤਾ ਨਹੀਂ, ਚੋਰੀ ਕਰ ਗਏ ਹੋਣਗੇ। ਹਾਂਜੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜਾ ਮਿਹਨਤ ਕਰਨ ਵਾਲੀ ਗੱਲ ਆ, ਉਹ ਇਹਨਾਂ ਨੇ ਨਹੀਂ ਕੀਤੀ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਇੱਥੇ ਜਥੇਦਾਰ ਸੀਗੇ, ਉਦੋਂ ਇਹ ਤੈਅ ਕੀਤਾ ਸੀ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਭਵਨ 'ਚ ਹੀ ਛਪੂਗਾ ਤੇ ਕੋਈ ਇਹਨੂੰ ਪ੍ਰਾਈਵੇਟ ਫਰਮ ਜਿਹੜੀ ਨਹੀਂ ਛਾਪੂਗੀ। ਪਰ ਵੇਦਾਂਤੀ ਜੀ ਨੇ ਥੋੜ੍ਹਾ ਜਿਹਾ ਮਾਲ ਮੱਤਾ ਲੈ ਕੇ ਚਤਰ ਸਿੰਘ ਜੀਵਨ ਸਿੰਘ ਨੂੰ ਇਜਾਜ਼ਤ ਦੇ ਦਿੱਤੀ ਫਿਰ ਦੁਬਾਰਾ। ਤੇ ਇਹ ਜਿਹੜੇ 328 ਸਰੂਪ ਗਾਇਬ ਹੋਏ ਨੇ, ਉਸੇ ਸ਼ਰਾਰਤ ਦੇ ਵਿੱਚੋਂ ਹੋਏ ਨੇ। ਉਹਨਾਂ ਦਾ ਪਤਾ ਹੀ ਨਹੀਂ ਅੱਜ ਕਿਹੜੀ ਆਈਡੀ ਤੇ ਆ। ਜਿਹੜਾ ਹਰਪ੍ਰੀਤ ਸਿੰਘ ਅੱਜ ਸਾਡਾ ਉਪਦੇਸ਼ਕ ਬਣਿਆ ਹੋਇਆ, ਇਹ ਕਹਿੰਦਾ ਸੀਗਾ ਕਿ ਮੈਂ ਬੜੀ ਵੱਡੀ ਇਨਕੁਆਇਰੀ ਕਰਾਊਂਗਾ, ਮੈਂ ਇੰਝ ਕਰੂੰਗਾ। ਦੱਸਿਆ ਅੱਜ ਕਿੱਥੇ ਨੇ ਉਹ? ਫਿਰ ਇਹਨੇ ਦੱਸਿਆ ਹੀ ਦੱਸਿਆ ਤੇ ਉਹ ਕਿਤੇ ਹੇਰਾ ਫੇਰੀ ਹੋਈ ਆ, ਪਰ ਇਹ ਕਿਤੇ ਸਰੂਪ ਜਿਹੜੇ ਇਹਨਾਂ ਦੀ ਕੋਈ ਗੁਨਾਹ ਨਹੀਂ ਹੋਇਆ। ਇਹ ਸੀ ਠੀਕ ਆਈਡੀ ਤੇ, ਜਿਹੜੇ ਠੀਕ ਆਈਡੀ ਤੇ ਗਏ ਉਹਨਾਂ ਦੀ ਆਈਡੀ ਦਿਸਦੀ ਆ, ਉੱਤੇ ਕੋਈ ਰੌਲਾ ਹੀ ਨਹੀਂ। ਰੌਲਾ ਤੇ ਇਸ ਗੱਲ ਦਾ 328 ਸਰੂਪ ਪੂਰੇ ਨਹੀਂ ਹੋ ਰਹੇ, ਤੇ ਜੇ ਆਈਡੀ ਹੋਵੇ ਤਾਂ ਪੂਰੇ ਕਿਸ ਤਰ੍ਹਾਂ ਹੋ ਜਾਣ? ਇਹ ਜਿਹੜੇ ਨਾ ਇਹਨਾਂ ਨੇ ਜਿਹੜਾ ਮਿਲ ਮਿਲਾ ਕੇ ਸਾਰਿਆਂ ਨੇ ਗੁਰੂ ਘਰ ਨੂੰ ਨੁਕਸਾਨ ਪਹੁੰਚਾਇਆ, ਗੁਰੂ ਘਰ ਦੀਆਂ ਸੰਗਤਾਂ ਨੂੰ ਮਤਲਬ ਗੁੰਮਰਾਹ ਕੀਤਾ, ਉਹ ਸਾਰਿਆਂ ਦੇ ਸਾਹਮਣੇ ਆ। ਇਹ ਬਹੁਤ ਵੱਡਾ ਮਸਲਾ ਹੈ, ਛੋਟਾ ਜਿਹਾ ਮਸਲਾ ਨਹੀਂਗਾ।
ਇਹ ਸਰ ਰੋਕ ਕਿੱਦਾਂ ਲੱਗੇਗੀ? ਜਿਵੇਂ ਤੁਸੀਂ ਪਹਿਲੇ ਵੀ ਕਿਹਾ ਨਾ, ਭੁੰਦੜ ਨੇ ਸੁਣੀ ਨਾ ਧਾਮੀ ਸੁਣਦਾ ਪਿਆ, ਜਗ੍ਹਾ ਦੀਆਂ ਨਿਲਾਮੀਆਂ ਹੋ ਰਹੀਆਂ ਨੇ, ਖਾ ਰਹੇ ਨੇ, ਪਰ ਇਹਨਾਂ ਤੇ ਹੁਣ ਰੋਕ ਕਿੱਦਾਂ ਲੱਗੇਗੀ?
ਹਾਂ ਹਾਂ
ਇਹ ਤੇ ਇੱਥੇ ਆ ਜਾਣਗੇ ਵੀ।
ਭਾਈ ਸਾਹਿਬ ਦੇਖੋ, ਅਸੀਂ ਹੁਣ ਸਾਡੀ ਜਿਹੜੀ ਸਿੱਖਾਂ ਦੇ ਵਿੱਚ ਜਿਹੜੀ ਪ੍ਰੋਬਲਮ ਆ, ਤਾਂ ਅਸੀਂ ਹੁਣ ਤਲਵਾਰ ਚੁੱਕ ਕੇ ਇਹਨਾਂ ਨੂੰ ਨਹੀਂ ਮਾਰ ਸਕਦੇ। ਅਸੀਂ ਐਜ ਸਿੱਖ ਅਸੀਂ ਸਮਝਦੇ ਹਾਂ ਕਿ ਅਸੀਂ ਕਿਸੇ ਵੀ ਇੱਕ ਸਿੱਖ ਦਾ ਨੁਕਸਾਨ ਕਰਾਇਆ, ਸਾਡਾ ਬਹੁਤ ਨੁਕਸਾਨ ਹੋ, ਅਸੀਂ ਆਪ ਪਹਿਲਾਂ ਸਾਡਾ ਬਹੁਤ ਨੁਕਸਾਨ ਹੋ ਚੁੱਕਾ। ਅਸੀਂ ਚਾਹੁੰਦੇ ਹਾਂ, ਇੱਕ ਤੇ ਸਾਡੀ ਬਦਕਿਸਮਤੀ ਕਹਿ ਲਓ ਵੀ ਜਿਹੜਾ ਬਾਦਲ ਨੇ ਯਾਰੀ ਪਾਈ ਭਾਜਪਾ ਨਾਲ, ਤੇ ਭਾਜਪਾ ਅੱਜ ਸਾਡਾ ਤਮਾਸ਼ਾ ਦੇਖ ਰਹੀ ਹੈ। 15 ਸਾਲ ਹੋ ਗਏ ਇਲੈਕਸ਼ਨ ਨਹੀਂ ਕਰਵਾ ਰਹੀ। ਜੇ ਇਲੈਕਸ਼ਨ ਹੋਣ ਤੇ ਇੱਥੇ ਨਵੀਂ ਟੀਮ ਆਵੇ, ਨਵੀਂ ਟੀਮ ਪਿਛਲਿਆਂ ਦਾ ਗਲ ਫੜੇ ਤੇ ਉਹਦਾ ਹਿਸਾਬ ਲਵੇ। ਇਹਦਾ ਹਿਸਾਬ ਹੁਣ ਕੌਣ ਲਵੇ? ਅਕਾਲ ਤਖਤ ਇਹਨਾਂ ਮੱਲਿਆ ਹੋਇਆ ਗੜਗੱਜਾਂ ਨੂੰ ਬਿਠਾ ਕੇ, ਚਿਮਚਿਆਂ ਨੂੰ ਬਿਠਾ ਕੇ, ਜੁੱਤੀ ਚੁੱਕਾਂ ਨੂੰ ਬਿਠਾ ਕੇ, ਹਿਸਾਬ ਕੌਣ ਮੰਗੂਗਾ? ਆ ਜਸਵੀਰ ਸਿੰਘ ਪੱਟੀ ਬੈਠਾ, ਇਹਨੂੰ ਪੁੱਛੋ, 1400 ਕਰੋੜ ਦੀ ਜਾਇਦਾਦ ਸੀ ਦਿੱਲੀ, ਲੈ ਗਿਆ ਸੀ ਅਗਲਾ, ਅਵਤਾਰ ਸਿੰਘ ਹਿੱਤ ਲੈ ਗਿਆ ਸੀ, ਉਹਦੇ ਨਾਂ ਦੀ ਰਜਿਸਟ੍ਰੇਸ਼ਨ ਹੋ ਗਈ। ਜਿਹੜਾ ਆਰਡਰ ਹੁੰਦਾ, ਜਿਸ ਤਰ੍ਹਾਂ ਇੱਥੇ ਪੁੱਟਾ, ਦਿੱਲੀ 'ਚ ਡੀਡੀਏ, ਡੀਡੀਏ ਵੱਲੋਂ ਅਲਾਟਮੈਂਟ ਹੋ ਗਈ, ਉਹਦੇ ਬਾਵਜੂਦ ਉਹਨੂੰ ਧੌਣੋਂ ਫੜਿਆ ਸੀ ਅਕਾਲ ਤਖਤ ਤੇ, ਤੇ ਸਾਰਾ ਕੁਝ ਮੰਨ ਕੇ ਦੇ ਕੇ ਗਿਆ। ਅੱਜ ਮੈਂ ਅਕਾਲ ਤਖਤ ਤੇ ਨਹੀਂਗਾ, 20 ਸਾਲ ਪਹਿਲਾਂ ਇਹ ਜਿਹੜਾ ਫੈਸਲਾ ਕੀਤਾ ਸੀ ਅਸੀਂ, ਉਹ ਅੱਜ ਲਾਗੂ ਆ। ਤੇ ਜਿਹੜੀ ਜਾਇਦਾਦ ਹੈ 1 ਸਾਲ ਦੇ ਅੰਦਰ ਅੰਦਰ ਗੁਰੂ ਘਰ ਨੂੰ ਦਵਾਈ ਸੀ। ਅੱਜ ਉਹ ਜਾਇਦਾਦ ਗੁਰੂ ਘਰ, ਗੁਰੂ ਤੇਗ ਬਹਾਦਰ ਸਾਹਿਬ ਦੀ ਜਾਇਦਾਦ ਹੈ, ਨਾ ਕਿ ਅਵਤਾਰ ਸਿੰਘ ਹਿੱਤ ਦੀ। ਅਕਾਲ ਤਖਤ 'ਤੇ ਇੰਨੀ ਪਾਵਰ ਹੈ। ਇਹਨਾਂ ਨੇ ਚਿਮਚੇ ਇਸੇ ਕਰਕੇ ਬਿਠਾਇਆ ਕਿ ਸਾਨੂੰ ਕੋਈ ਪੁੱਛੇ ਨਾ, ਬਲਕਿ ਕਿਹਨੂੰ ਸਜ਼ਾ ਦੇਣੀ ਹੈ, ਕਿਹਨੂੰ ਛੱਡਣਾ, ਇਹ ਸਾਨੂੰ ਹੁਕਮ ਲੈ, ਸਾਡੇ ਤੋਂ ਹੁਕਮ ਲੈ ਕੇ ਇਹ ਗਿਆਨੀ ਕਰ। ਇਹ ਗਿਆਨੀਆਂ ਨੇ ਥਾਂ ਮੱਲੀ ਹੋਈ ਆ ਤੇ ਪਾਪ ਸਹੇੜ ਰਹੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਵਿੱਤਰ ਅਜ਼ਮਤ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਪੰਜ ਪਿਆਰੇ ਸਰੀਰ ਹੁਣ ਮੰਨੇ ਗਏ ਨੇ, ਪਰ ਇਹ ਕਲੰਕ ਲੱਗੇ ਹੋਏ ਨੇ ਪੰਜਾਂ ਪਿਆਰਿਆਂ ਦੇ।
ਤੇ ਸਰ ਜਿਹੜੀ ਜਗ੍ਹਾ ਹੈਗੀ ਉਹ ਕਿੰਨੀ ਕੁ ਜਗ੍ਹਾ ਟੋਟਲ ਹੈਗੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਾਲੀ
ਦੇਖੋ, ਇਹ ਚਾਰ ਚਾਰ ਪਲਾਟ ਦਾ ਤੇ ਮੈਨੂੰ ਪਤਾ ਤੇ ਹਾਤੇ ਨੇ।
ਇੱਕ ਚਾਰ ਪਲਾਟ ਕਿੰਨੇ ਟੋਟਲ?
ਦੂਸਰਾ, ਇਹ ਜਿਹੜੀ ਜਗ੍ਹਾ ਭਾਵੇਂ 100 ਗਜ ਹੋਵੇ, ਕਮਰਸ਼ੀਅਲ ਜਗ੍ਹਾ ਦੀ ਵੈਲਿਊ ਕੀ ਹੋ ਦਰਬਾਰ ਸਾਹਿਬ ਦੇ ਲਾਗੇ ਲਾਗੇ?
ਸਿੰਘ ਸਾਹਿਬ, ਚਾਰ ਪਲਾਟਾਂ ਦੀ ਮੇਜ਼ਰਮੈਂਟ ਟੋਟਲ ਕਿੰਨੀ ਕੁ ਹੋਏਗੀ?
ਦੇਖੋ, ਮੈਂ ਤੁਹਾਨੂੰ ਨਾ ਦੱਸਦਾ, ਮੈਂ ਤੁਹਾਨੂੰ ਅੰਕੜੇ ਨਹੀਂ ਦੇ ਸਕਦਾ ਵੀ ਇੰਨੀ ਹੋਊਗੀ, ਵੱਧ ਹੋਇਆ ਤਾਂ ਨੁਕਸਾਨ, ਘੱਟ ਹੋਇਆ ਤਾਂ, ਲੇਕਿਨ ਚਾਰ ਪਲਾਟ ਤੇ ਘੱਟੋ ਘੱਟ ਨੇ ਜਿਹੜੇ ਲੋਕਾਂ ਨੇ ਦਾਨ ਕੀਤੇ ਹੋਏ ਉਹ ਨੇ, ਤੇ ਹੈਗੇ ਨੇ ਦਰਬਾਰ ਸਾਹਿਬ ਦੇ ਬਿਲਕੁਲ ਲਾਗੇ ਲਾਗੇ, ਜਿੱਥੇ ਕਮਰਸ਼ੀਅਲ ਜਗ੍ਹਾ, ਜਿੱਥੇ ਵੈਲਿਊ ਆ ਉਹਦੀ।
ਅੰਦਾਜ਼ਾ।
ਤੇ ਉੱਥੇ ਤੁਸੀਂ ਦੱਸੋ 16 ਲੱਖ ਕੀ ਵੈਲਿਊ, 9 ਲੱਖ ਕੀ ਵੈਲਿਊ? ਇਹ ਆ ਪ੍ਰੋਬਲਮ ਜਿਹੜੀ ਆ ਨਾ ਅਸਲ 'ਚ ਸਾਡਾ। ਵੱਡੀ ਗੱਲ ਇਹ ਆ ਵੀ ਤੁਹਾਨੂੰ ਕਾਲੀ ਕੀੜੀ ਪੈ ਗਈ ਆ, ਭੁੱਖ ਮਰ ਗਈ, ਭੁੱਖ ਮਰੀ ਆ ਗਈ ਆ। ਤੁਸੀਂ ਕਿਉਂ ਵੇਚ ਰਹੇ ਹੋ ਇਹ ਜਾਇਦਾਦ? ਜਿਹੜੀਆਂ ਜਾਇਦਾਦਾਂ ਨੇ ਕਿਉਂ ਵੇਚੀਆਂ ਜਾ ਰਹੀਆਂ ਨੇ? ਗੁਰੂ ਘਰ ਦੀ ਜਾਇਦਾਦ ਜਿਹੜੀ ਆ ਉਹਦਾ ਰੱਖ ਰਖਾਵ ਹੋ ਸਕਦਾ, ਸੋਨਾ ਹੋਵੇ, ਜ਼ਮੀਨ ਹੋਵੇ, ਉਹਦੀ ਸੇਵਾ ਹੋ ਸਕਦੀ, ਸੰਭਾਲ ਹੋ ਸਕਦੀ ਆ, ਉਹਨੂੰ ਵੇਚਿਆ ਨਹੀਂ ਜਾ ਸਕਦਾ। ਇਸੇ ਕਰਕੇ ਤੁਸੀਂ ਸੁਣਿਆ ਕਿੰਨਾ ਸੋਨਾ ਦਾਨ ਆਉਂਦਾ, ਕਦੀ ਵੇਚਿਆ ਹੋਵੇ? ਹਮੇਸ਼ਾ ਪ੍ਰਬੰਧਕ ਕਮੇਟੀਆਂ ਨੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਦੇਤਾ ਕਿ ਕਿਤੇ ਗੁੰਮਤ ਤੇ ਲਾਉਣਾ ਤੇ ਲਾ ਦਿਓ, ਵੇਚਿਆ ਨਹੀਂ ਕਦੀ। ਇਹ ਜਿਹੜੀ ਵੇਚਣ ਦੀ, ਨਿਲਾਮ ਕਰਨ ਦੀ, ਤਬਾਦਲਾ ਕਰਨ ਦੀ, ਲੀਜ਼ ਤੇ ਲਿਜਾਣ ਦੀਆਂ ਜਿਹੜੀਆਂ ਰਵਾਇਤਾਂ ਪਾਈਆਂ, ਪ੍ਰਕਾਸ਼ ਸਿੰਘ ਬਾਦਲ ਦੀ ਹੋਂਦ ਵਿੱਚ ਪਈਆਂ ਨੇ, ਪਹਿਲਾਂ ਨਹੀਂ ਸੀ। ਬਾਦਲ ਨੇ ਆਪ 24 ਏਕੜ ਜ਼ਮੀਨ ਲਈ ਹੈ ਮਾਰਕੰਡੇ, ਮੀਰੀ ਪੀਰੀ ਅਕੈਡਮੀ ਵਾਲੀ। ਉਹ ਮੀਰੀ ਪੀਰੀ ਅਕੈਡਮੀ ਹਰਿਆਣੇ ਚ ਆ ਗਈ ਤੇ ਬਜਟ ਇੱਥੇ ਪਾਸ ਹੋਇਆ 8 ਕਰੋੜ ਦਾ।
8 ਕਰੋੜ ਦਾ ਜੀ।
ਤੇ ਇਹ ਮੈਂ ਬਾਰ-ਬਾਰ ਕਹਿ ਚੁੱਕਾ, ਉਹਦਾ ਵੀ ਜਵਾਬ ਨਹੀਂ ਦੇ ਰਿਹਾ ਧਾਮੀ, ਉਹਦਾ ਜਵਾਬ ਨਹੀਂ ਦੇ ਰਿਹਾ ਵੀ ਬਜਟ ਇੱਥੇ ਕਿਉਂ ਪਾਸ ਹੋ ਰਿਹਾ। ਜੇ ਉਹ ਕਮੇਟੀ ਦੀ ਜ਼ਮੀਨ ਆ, ਗੁਰੂ ਘਰ ਦੀ ਜ਼ਮੀਨ ਆ, ਤੇ ਉਹ ਆ ਗਈ ਹਰਿਆਣੇ 'ਚ, ਤੇ ਤੁਸੀਂ ਕਿਉਂ ਇੱਥੇ ਬਜਟ ਪਾਸ ਕਰ ਰਹੇ?
ਹਰਿਆਣਾ ਕਮੇਟੀ।
ਜੇ ਤੁਹਾਡੀ ਆ ਤੇ ਦੱਸੋ, ਤੁਹਾਡੀ ਵੀ ਨਹੀਂ। ਤੇ ਬਾਦਲ ਦੀ ਇਹ ਜਿਹੜੀ ਬਾਦਲ ਦੇ ਨਾਂ ਤੇ 99 ਸਾਲ ਦੀ ਲੀਜ਼ ਆ, ਉਹਦੇ ਲਈ ਤੁਸੀਂ 8 ਕਰੋੜ ਹੁਣ ਪਾਸ ਕਰ ਰਹੇ ਹੋ, 8-8 ਲੱਖ ਪਿਛਲੇ ਸਾਲਾਂ 'ਚ, ਤੇ ਸੰਨ 18 'ਚ ਅਸੀਂ RTI ਪਾ ਕੇ ਲਿਆ ਹਿਸਾਬ ਕਿਤਾਬ। ਇਹਨਾਂ ਨੇ ਰਿਟਨ ਦਿੱਤਾ, ਕਮੇਟੀ ਨੇ ਸਾਡੇ ਕੋਲ ਰਿਟਨ ਚ ਆ ਕੇ 18 ਤੋਂ ਪਹਿਲਾਂ 68 ਕਰੋੜ ਰੁਪਇਆ ਉੱਥੇ ਲੱਗ ਚੁੱਕਾ ਕਮੇਟੀ ਦਾ।
ਕਮੇਟੀ ਦਾ ਜਿਹੜਾ 100 ਕਰੋੜ ਰੁਪਏ ਲਿਆ ਸੀ, ਮੁੜ ਕੇ 60 ਲੱਖ ਰੁਪਏ ਦੇ ਸਾਲ ਦੇ ਵਿਆਜ ਦਿੰਦੇ ਸੀ ਆਪਣੀ ਕਿਸ਼ਤ ਦੇ।
ਦੇਖੋ, ਵਿਆਜ ਵੀ ਜਿਹੜਾ ਦੇਣ ਦੀ ਕਮੇਟੀ ਦੇਣ ਦੀ, ਤੇ ਇਹ ਗੁਰੂ ਘਰ ਨੂੰ ਕਰਜ਼ਾਈ ਕਰਨ ਲਈ ਤੇ ਚੱਟਣ ਲਈ ਇਹ ਪਿਓ ਪੁੱਤ ਆਏ ਨੇ, ਤੇ ਇਹਨਾਂ ਦਾ ਟੱਬਰ ਹਾਲੀ ਸਾਡੇ ਮਗਰੋਂ ਲਹਿੰਦਾ, ਤੇ ਭਾਜਪਾ ਇਹਨਾਂ ਦੀ ਸਪੋਰਟ ਕਰ ਰਹੀ ਹੈ।
ਕਮੇਟੀ ਦੇ।
ਅੱਜ ਭਾਜਪਾ ਇਹ ਦੱਸੇ ਕਿ 15 ਸਾਲ ਤੋਂ ਸਾਡਾ ਜਮਹੂਰੀ ਹੱਕ ਜਿਹੜਾ ਕਿਉਂ ਨਹੀਂ ਦੇ ਰਹੀ, ਇਹ ਦੱਸਣ ਕਿਉਂ ਚੰਬੜੇ ਹੋਏ ਨੇ ਗੁਰੂ ਘਰ ਨੂੰ। ਇਹਨਾਂ 'ਚ ਕੋਈ ਇਨਸਾਨੀਅਤ ਦਾ ਪੱਖ ਹੈਗਾ ਤੇ ਇਹ ਆਪ ਰਿਜ਼ਾਈਨ ਕਰਨ। ਇਹ ਸਿੱਖਾਂ ਦੀ ਬਦਕਿਸਮਤੀ ਇਹ ਆ, ਅਸੀਂ ਚਾਹੁੰਦੇ ਹਾਂ ਕਿ ਇਲੈਕਸ਼ਨ ਹੋਣ, ਸੰਗਤ ਆਪ ਫੈਸਲਾ ਕਰੇ ਕਿ ਇਹਨਾਂ ਨੂੰ ਅਸੀਂ ਕਿਹਨੂੰ ਸੌਂਪਣਾ। ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।